ਸੀਨੀਅਰ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਸੀਐਮ ਭਗਵੰਤ ਮਾਨ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਮਜੀਠੀਆ ਨੇ ਆਖਿਆ ਕਿ ਸੀਐਮ ਮਾਨ ਇੰਡੀਆ ਅਲਾਈਅੰਸ ਦਾ ਪ੍ਰਚਾਰ ਕਰਨ ਲਈ ਅਸਾਮ ਜਾ ਰਹੇ ਨੇ ਜਿਸ ਕਰਕੇ ਉਹਨਾਂ ਨੂੰ ਅਸਾਮ ਜੇਲ੍ਹ ਚ ਬੰਦ ਸਿੰਘਾਂ ਦੀ ਰਿਹਾਈ ਵੀ ਕਰਵਾਉਣੀ ਚਾਹੀਦੀ ਹੈ ਇੱਥੇ ਹੀ ਬਸ ਨਹੀਂ ਮਜੀਠੀਆ ਨੇ ਸ਼ਰਾਬ ਨੂੰ ਲੈ ਕੇ ਵੀ ਸੀਐਮ ਮਾਨ ਤੇ ਤਿੱਖਾ ਤੰਜ ਕਸਿਆ ਹੋਰ ਕੀ ਕੀ ਆਖਿਆ ਬਿਕਰਮ ਮਜੀਠੀਆ ਨੇ ਆਓ ਸੁਣਦੇ ਹਾਂ ਅੱਜ ਜਿਹੜਾ 12 ਤਰੀਕ ਹੈ ਅਪ੍ਰੈਲ ਮਹੀਨੇ ਦੀ ਔਰ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦੀ ਇਹ ਤਰੀਕ ਮੈਂ ਸਮਝਾਂ ਨਮੇ ਸਮੇਂ ਤੱਕ ਯਾਦ ਰੱਖੂਗੀ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਇੰਡੀਆ ਅਲਾਇੰਸ ਦੇ ਪ੍ਰਚਾਰ ਵਾਸਤੇ ਮਤਲਬ ਕਿ ਕਾਂਗਰਸ ਦੇ ਪ੍ਰਚਾਰ ਵਾਸਤੇ ਕਾਂਗਰਸ ਦੇ ਗੱਠ ਜੋੜ ਦੇ ਪ੍ਰਚਾਰ ਵਾਸਤੇ ਅੱਜ ਆਸਾਮ ਚੱਲੇ ਉਸ ਧਰਤੀ ਤੇ ਚੱਲੇ ਆ ਜਿੱਥੇ ਉਹ ਅੱਜ ਤੋਂ 1 ਸਾਲ ਪਹਿਲਾਂ ਇੰਨੇ ਪੰਜਾਬ ਦੇ ਨੌਜਵਾਨਾਂ ਨੂੰ ਦਿਵੜੂਗੜ ਦੀ ਜੇਲ੍ਹ ਪਹੁੰਚਾਇਆ ਉਸ ਸ਼ਾਮ ਦੀ ਧਰਤੀ ਚੱਲੀ ਵੈਸੇ ਮਾਨ ਸਾਹਿਬ ਜੀ ਤੁਹਾਨੂੰ ਮਾੜੀ ਮੋਟੀ ਵੀ ਸ਼ਰਮ ਹੈ ਤੇ ਮੈਂ ਸਮਝਦਾ ਹਾਂ ਤੁਸੀਂ ਅੱਜ ਇੱਕ ਤਾਂ ਇਸ ਗੱਲ ਦੀ ਮਾਫੀ ਵੀ ਮੰਗੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਔਰ ਆਪ ਦਾ ਐਨਏਐਸਓ ਲਾਉਣ ਦਾ ਫੈਸਲਾ ਵੀ ਵਾਪਸ ਲਓ ਆ ਕੁਝ ਦਿਨ ਪਹਿਲਾਂ ਹੀ ਤੁਸੀਂ ਸਾਡੀਆਂ ਸਤਿਕਾਰਯੋਗ ਮਾਵਾ ਨੂੰ ਚਾਹੇਓ ਅਮਰਿਤਪਾਲ ਦੀ ਮਾਂ ਚਾਹੇਓ ਪਪਲਪ੍ਰੀਤ ਦੇ ਮਾਤਾ ਜੀ ਨੇ ਉਹਨਾਂ ਦੇ ਵੀ ਤੁਸੀਂ ਆ ਕੇਸ ਬਣਾ ਕੇ 57 ਕਰਕੇ ਉਹਨਾਂ ਦੀ ਅਰੈਸਟ ਕਰ ਲਈ ਹੈ ਕਿ ਜੀ ਲਾਅਨ ਆਰਡਰ ਖਰਾਬ ਹੁੰਦਾ ਮੈਨੂੰ ਨਹੀਂ ਸਮਝ ਆਉਂਦੀ ਸੀ ਕਿ ਆ ਕਿ ਮਾਦਾ ਵੀ ਬਹੁਨ ਖਰਾਬ ਕਰ ਸਕਦੀ ਹੈ ਮਗਰ ਅੱਜ ਚਲੋ ਇਹ ਤਾਂ ਗੱਲ ਸਮਝ ਨਹੀਂ ਆ ਗਈ ਕਿ ਕਿਵੇਂ ਤੁਸੀਂ ਕਾਂਗਰਸ ਲਈ ਪ੍ਰਚਾਰ ਕਰਦੇ ਫਿਰਦੇ ਹੋ ਪਹਿਲਾਂ ਹਰਿਆਣਾ ਗਏ ਫਿਰ ਦਿੱਲੀ ਗਏ ਹੁਣ ਅਸਾਮ ਚੱਲੇ ਹੋ ਜੇ ਅਸਾਮ ਚੱਲੇ ਹੋ ਜੇ ਕੇਜਰੀਆਲ ਦੀ ਰਿਹਾਈ ਮੰਗ ਸਕਦੇ ਹੋ ਸ਼ਰਾਬ ਕੋਟਾਲੇ ਚ ਯਾ ਸ਼ਹੀਦ ਭਗਤ ਸਿੰਘ ਖੱਟਕਰ ਕਲਾ ਉਹਨਾਂ ਦੀ ਪਵਿੱਤਰ ਧਰਤੀ ਤੇ ਬਹਿ ਕੇ ਸ਼ਰਾਬ ਘਟਾਲੇ ਦੀ ਵਾਸਤੇ ਤੁਸੀਂ ਆਪ ਦਾ ਇਹ ਮਰਨਵਾਤ ਰੱਖ ਸਕਦੇ ਹੋ ਯਾ ਅੰਸ਼ਲ ਰੱਖ ਸਕਦੇ ਹੋ ਆਸ ਕਰੂੰਗਾ ਉਮੀਦ ਕਰੂੰਗਾ ਕਿ ਅੱਜ ਜਾ ਕੇ ਉੱਥੇ ਵੀ ਹਾਂ ਦਾ ਇਕੱਲਾ ਨਾਰਾ ਨਹੀਂ ਮਾਰੂੰਗੇ ਆਪ ਦਾ ਗਲਤ ਫੈਸਲਾ ਐਨਐਸਏ ਲਾਉਣ ਦਾ ਫੈਸਲਾ ਥੀਸ ਡ੍ਰੈਕੋਨियन ਲਾਜ਼ ਇੱਕ ਕਰਾਰੇ ਕਾਨੂੰਨ ਇਹ ਕਾਨੂੰਨ ਜਿਹੜੇ ਮਨੁੱਖੀ ਅਧਿਕਾਰਾਂ ਦਾ ਕਾਨੂੰਨ ਕਰ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਵਾਪਸ ਲਾਉਂਗੇ ਔਰ ਜਿਹੜੇ ਉਹ ਸਾਡੇ ਉਥੇ ਸਿੰਘ ਬੈਠੇ ਆ ਉਹਨਾਂ ਨੂੰ ਇਮੀਡੀਏਟਲੀ ਐਨਐਸਏ ਹਟਾ ਕੇ ਵਾਪਸ ਲਿਆਉਣ ਦਾ ਕੰਮ ਕਰੋਗੇ ਜੇ ਨਹੀਂ ਕਰੋਗੇ ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਰਨਲ ਡਾਇਰ ਬਣੇ ਹੋ ਕੱਲ ਤਾਂ ਪੈਗ ਲਾਏ ਪੈਗ ਲਾ ਕੇ ਖਾਦੀ ਪੀਤੀ ਜ ਬਹੁਤ ਕੁਝ ਭੁੱਲ ਗਏ ਮੈਨੂੰ ਲੱਗਦਾ ਅੱਜ ਸਵੇਰ ਚੜ੍ਹੀ ਆ ਉਤਰੀ ਵੀ ਹੋਣੀ ਮਾੜਾ ਮਾਰਕਾ ਵੀ ਪੀ ਲਿਆ ਹੋਣਾ ਉਹਦਾ ਵੀ ਕੱਲ ਅਸਰ ਸੀ ਅੱਜ ਪੈਗ ਉੱਤਰ ਵੀ ਗਏ ਹੋਣੇ ਇਸ ਲਈ ਸੋਫੀ ਜਿੰਨਾ ਚਿਰ 2-4 ਘੰਟੇ ਜਿਹੜਾ ਤੁਸੀਂ ਰਹਿਣਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਕੋਈ ਪੰਜਾਬ ਦੇ ਪੰਜਾਬੀ ਪੰਜਾਬੀਅਤ ਪੰਜਾਬ ਦੇ ਭਲੇ ਦੀ ਕਿਸਾਨ ਦੀ ਪੰਜਾਬੀ ਚ ਵਸਦੇ ਪੰਜਾਬ ਚ ਵਸਦੇ ਪੰਜਾਬੀਆਂ ਦੀ ਕੋਈ ਗੱਲ ਚੱਜ ਦੀ ਕਰੋਗੇ ਬਹੁਤ ਬਹੁਤ ਧੰਨਵਾਦ ਦੱਸ ਦਈਏ ਕਿ ਬੀਤੇ ਦਿਨ ਸੀਐਮ ਮਾਨ ਵੱਲੋਂ ਵੀ ਬਿਕਰਮ ਮਜੀਠੀਆ ਤੇ ਜਰਨਲ ਡਾਇਰ ਦੀ ਗੱਲ ਆਖਦਿਆਂ ਤਿੱਖੇ ਨਿਸ਼ਾਨੇ ਸਾਧੇ ਗਏ ਸੀ ਉਸੇ ਗੱਲ ਦਾ ਜਵਾਬ ਅੱਜ ਮਜੀਠੀਆਂ ਵੱਲੋਂ ਦਿੱਤਾ ਗਿਆ ਬਿਊਰੋ ਰਿਪੋਰਟ ਹਮਦਰਦ ਟੀਵੀ